ਸਾਡੇ ਆਸ਼ਾ ਵਰਕਰਸ ਆ, ਜਿਹੜੇ ਮੁੱਢਲੇ ਪਿੰਡ ਦੇ ਵਿੱਚ ਰਹਿ ਕੇ ਜਿਹੜੇ ਸੇਵਾ ਕਰਦੇ ਆ, ਔਰ ਜਿਹੜੇ MPHW female ਹੈ ਜਾਂ ਤੁਸੀਂ ਜਿਹੜੇ ਸਾਰੇ ਆ, ਤੁਸੀਂ ਮੁੱਢਲੀ ਕੜੀ ਹੋ ਜਿਨ੍ਹਾਂ ਨੇ ਲੋਕਾਂ ਦੇ ਵਿੱਚ ਰਹਿ ਕੇ ਉਹਨਾਂ ਦੀ ਸੇਵਾ ਕਰਨੀ ਆ। ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਖਾਸ ਕਰਕੇ ਜਿਹੜੀਆਂ ਲੜਕੀਆਂ ਹੈਗੀਆਂ ਕਿ ਜਿਹੜੇ MPHW female ਆ, ਪੰਜਾਬ ਦੇ ਵਿੱਚ ਮੈਟਰਨਲ ਮੋਰਟੈਲਿਟੀ ਰੇਟ ਬਹੁਤ ਹਾਈ ਹੈ ਅਜੇ ਵੀ, 104, ਹਾਂਜੀ, 105, 105 ਹੈ, ਵਿਚ is very high, ਔਰ ਉਹ ਮਿਲੇਨੀਅਮ ਗੋਲਸ ਦੇ ਵਿੱਚ ਆਪਾਂ ਅਜੇ ਨਹੀਂ ਆਏ। ਸੋ ਤੁਹਾਡਾ ਕੀ ਰੋਲ ਹੋਏਗਾ ਉਹਦੇ ਵਿੱਚ, ਲੋਕਾਂ ਦੇ ਵਿੱਚ? ਔਰ ਖਾਸ ਕਰਕੇ ਤੁਸੀਂ ਆਪ ਵੀ ਅਜੇ ਕੁੜੀਆਂ ਹੋ ਔਰ ਜਿਹੜੀਆਂ ਯੰਗ ਗਰਲਸ ਹੈਗੀਆਂ, ਤੁਹਾਡੀਆਂ ਛੋਟੀਆਂ ਭੈਣਾਂ ਵਰਗੀਆਂ ਹੈਗੀਆਂ ਜਿਹੜੀਆਂ, ਉਹਨਾਂ ਦੇ ਵਿੱਚ ਉਹਨਾਂ ਨੂੰ ਅਵੇਅਰਨੈਸ ਹੋਣੀ ਚਾਹੀਦੀ ਆ ਅਨੀਮੀਆ ਡਿਟੈਕਟ ਕਰਨਾ, ਔਰ ਤੁਹਾਡੇ ਕੋਲ ਸਾਰੇ ਇਕਵਿਪਮੈਂਟ ਤੁਹਾਨੂੰ ਅਸੀਂ ਅਵੇਲੇਬਲ ਦਿਆਂਗੇ, ਸਾਰੀਆਂ ਮੈਡੀਸਿਨਸ। ਇਹ ਪਹਿਲੀ ਸਰਕਾਰ ਹੈ ਜਿਹਨੇ ਕਿ ਮੁਹੱਲਾ ਕਲੀਨਿਕ ਦਾ ਜਿਹੜਾ ਕਨਸੈਪਟ ਹੈ, ਉਹਦੇ ਵਿੱਚ 80 ਦਵਾਈਆਂ ਔਰ 38 ਡਾਇਗਨੋਸਟਿਕ ਟੈਸਟ, ਔਰ ਉਹ ਤਕਰੀਬਨ ਤਕਰੀਬਨ ਬਣੇ ਹੋਏ ਆ, ਤੁਸੀਂ ਉਹਨਾਂ ਦੀ ਸਰਵਿਸਿਜ਼ ਲੈ ਸਕਦੇ ਹੋ ਤੁਸੀਂ। ਇਸ ਤੋਂ ਸਿਵਾਏ ਤੁਹਾਡੇ 3000 ਦੇ ਕਰੀਬ ਜਿਹੜੇ CHOs ਉਹ ਵੀ ਹੈਗੇ ਆ ਸੈਂਟਰ, ਉਹਨਾਂ ਕੋਲ ਵੀ HB ਉਹ ਤਾਂ ਟੈਸਟ ਕਰਦੇ ਹੀ ਆ। ਉਹ ਜਿਹੜੀਆਂ ਹਾਈ ਰਿਸਕ ਪ੍ਰੈਗਨੈਂਸੀਜ਼ ਆ, ਉਹ ਤੁਹਾਡੇ ਵਿੱਚ ਉਹ ਕੈਪੇਬਿਲਿਟੀ ਹੋਣੀ ਚਾਹੀਦੀ ਆ ਕਿ ਤੁਸੀਂ ਉਹ ਕਰਨੀਆਂ ਹੈਗੀਆਂ, ਉਹਨਾਂ ਦੀ ਅਰਲੀ ਡਿਟੈਕਸ਼ਨ ਤੇ ਉਹਨਾਂ ਦਾ ਸਾਰਾ ਮੈਨੇਜਮੈਂਟ, ਪਲੱਸ ਮੇਕ ਸ਼ੋਰ ਕਿ ਉਹਨਾਂ ਦੀ ਡਿਲੀਵਰੀ ਜਿਹੜੀ ਹੈਗੀ ਆ ਘੱਟੋ ਘੱਟ ਡਿਸਟ੍ਰਿਕਟ ਹਸਪੀਟਲ, ਜਿੱਥੇ ਗਾਇਨੋਕੋਲੋਜਿਸਟ, ਪੀਡੀਆਟ੍ਰੀਸ਼ੀਅਨ ਸਾਰੇ ਹੋਣ। ਸੋ ਮੈਟਰਨਲ ਮੋਰਟੈਲਿਟੀ ਰੇਟ ਘਟਾਉਣ ਦੇ ਵਿੱਚ ਤੁਹਾਡਾ ਕੀ ਰੋਲ ਹੋਏਗਾ? ਤੇ ਮੈਂ ਉਮੀਦ ਕਰਦਾ ਕਿ ਤੁਸੀਂ ਆਪਣੀ ਜਿਹੜੀ ਇਹ ਵਾਲੀ ਜਿਹੜੀ ਜ਼ਿੰਮੇਵਾਰੀ ਆ, ਤੁਹਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਆ, ਲੋਕਾਂ ਦੀ ਸਿਹਤ ਤੋਂ ਵੱਡੀ ਜ਼ਿੰਮੇਵਾਰੀ ਕੀ ਹੁੰਦੀ ਆ? ਤੇ ਲੇਕਿਨ ਇੱਕ ਗੱਲ ਮੈਂ ਹੋਰ ਜ਼ਰੂਰ ਕਹਿਣੀ ਚਾਹੂੰਗਾ ਕਿ ਮੈਂ ਜਦੋਂ PCM ਸ਼ੁਰੂ ਕੀਤੀ ਆ, ਜਿਹੜੀਆਂ ਮੇਰੇ ਨਾਲ ਉਸ ਵੇਲੇ ਲੜਕੀਆਂ ਸੀ, ਜਿਹੜੀਆਂ ANM ਸੀ ਜਾਂ ਆਸ਼ਾ ਵਰਕਰ ਸੀ, ਮੈਂ ਉਹਨਾਂ ਨੂੰ ਮੋਟੀਵੇਟ ਕੀਤਾ। ਆਸ਼ਾ ਵਰਕਰ ANM ਦਾ ਕੋਰਸ ਕਰ ਸਕਦੀ ਆ ਜਿਹੜੀ ਯੰਗ ਹੈਗੀ ਆ। ਯੰਗ ਅੱਜ ਕੱਲ੍ਹ ਕੋਈ ਜੇ 40 ਸਾਲ ਦੀ ਵੀ ਹੈਗੀ ਆ, ਉਹਨੇ ਪਲੱਸ 2 ਕੀਤੀ ਹੋਈ ਆ, ਉਹਨੂੰ ਚਾਹੀਦਾ ਕਿ ਉਹ ANM ਦਾ ਕੋਰਸ ਕਰੇ। ANM ਨੂੰ ਚਾਹੀਦਾ ਕਿ ਉਹ ਜਦੋਂ ਉਹਦੀ ਪੰਜ ਦੀ ਬੀਬਾ ਜੀ ਦੀ 18 ਸਾਲ ਦੀ ਹੋ ਗਈ ਆ, ਕਿ ਉਹ GNM ਦਾ ਕੋਰਸ ਕਰੇ। GNM ਨੂੰ ਚਾਹੀਦਾ ਕਿ ਉਹ ਆਪਣਾ BSc ਕਰੇ ਜਾਂ ਉਸ ਤੋਂ ਬਾਅਦ MSc ਕਰੇ। ਕੈਰੀਅਰ ਪ੍ਰੋਗਰੈਸ਼ਨ ਦੀ ਓਪਰਚੁਨਿਟੀਜ਼ ਵੀ ਤੁਹਾਨੂੰ ਅਸੀਂ ਦੇਵਾਂਗੇ। ਔਰ ਮੈਂ ਚਾਹੁੰਦਾ ਕਿ ਜਦੋਂ ਤੁਸੀਂ ਰਿਟਾਇਰ ਹੋ, ਤੁਸੀਂ ਐਜ਼ ਅ ਨਰਸਿੰਗ ਟਿਊਟਰ ਔਰ ਵਾਈਸ ਪ੍ਰਿੰਸੀਪਲ ਕਿਸੇ ਨਰਸਿੰਗ ਕਾਲਜ ਤੋਂ ਰਿਟਾਇਰ ਹੋ।